ਅੱਜ ਪਤਾ ਰਿਜ਼ਲਟ ਆਇਆ, ਰੱਸੀ ਪਿਆ ਅੰਦਰ ਹੀ ਨਿਕਲਿਆ, ਪਹਿਲਾਂ ਸੌਂ ਗਿਆ ਕਾਫੀ ਟਾਈਮ।
ਬੜਿਆ ਬੈਠਾ ਅੰਦਰ ਉਹ ਤਾਂ ਕਦੋਂ ਦਾ, ਹੁਣ ਨਹੀਂ ਨਿਕਲਦਾ ਉਹ ਬਾਹਰ।
ਜਾਗਦਾ ਪਿਆ ਕਿ ਸੁੱਤਾ ਹੀ ਪਿਆ ਹਜੇ? ਜਾਗ ਰਿਹਾ ਸੀ।
ਸੁੱਤਾ ਪਿਆ, ਸੁੱਤਾ ਪਿਆ ਹੁਣ ਤਾਂ।
ਜਾਗ ਰਿਹਾ ਹੁਣ, ਸੁੱਤਾ ਪਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਸਾਡਾ ਕਾਫੀ ਦਿਨਾਂ ਬਾਅਦ ਬਲੌਗ ਆਇਆ ਹੈਗਾ ਤੇ ਅਸੀਂ ਕਿਸੇ ਪਾਸੇ ਬਿਜੀ ਸੀਗੇ। ਤੁਹਾਨੂੰ ਦੱਸਾਂਗੇ ਵੀ ਅਸੀਂ ਕਿਸ ਪਾਸੇ ਬਿਜੀ ਸੀਗੇ। ਸਾਨੂੰ ਪਹਿਲਾਂ ਤੁਹਾਨੂੰ ਬਾਹਰ ਚੱਲਦੇ ਹਾਂ ਤੇ ਮਿਲਿਆਉਣਾ ਕਿ ਜਿਹਦੇ ਕਰਕੇ ਅਸੀਂ ਬਿਜੀ ਹੋ ਗਏ ਸੀਗੇ। ਆਜੋ ਦਿਖਾਈਏ ਤੁਹਾਨੂੰ ਵੀ ਅਸੀਂ ਕਿਉਂ ਬਿਜੀ ਸੀਗੇ। ਆ ਦੇਖੋ ਜੀ, ਆਹ ਪਏ ਨੇ ਸਾਡੇ ਮਾਤਾ ਜੀ, ਆ ਬੈਠੇ ਨੇ ਇਹਨਾਂ ਦੇ ਮੁੱਖ ਸੇਵਾਦਾਰ।
ਸੇਵਾ ਕਰਨ ਵਾਲੇ।
ਇਹ ਸਾਡੇ ਮਾਤਾ ਜੀ, ਮੰਮੀ ਮੇਰੇ ਬਿਮਾਰ ਹੋ ਗਏ ਸੀ ਕਾਫੀ, ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸੀਗੇ ਪਿੱਛੇ ਜੇ, ਤੇ ਉਸ ਕਰਕੇ ਅਸੀਂ ਬਲੌਗ ਬਲੂਗ ਬਣਾ ਨਹੀਂ ਸਕੇ ਹੈਗੇ। ਤੇ ਹੁਣ ਅਸੀਂ ਆਏ ਹੈਗੇ ਦੁਬਾਰੋਂ। ਤੇ ਪਹਿਲਾਂ ਤਾਂ ਬਿਲਕੁਲ ਸੀਰੀਅਸ ਸੀਗੇ, ਹੁਣ ਹਾਲ ਇਹਨਾਂ ਦੀ ਠੀਕ ਨਹੀਂ ਸੀਗੇ। ਤੇ ਇੱਧਰ ਹੁਣ ਇਹਨਾਂ ਦੀ ਸੇਵਾ ਕਰਨ ਵਾਸਤੇ ਲਿਆਂਦਾ ਗਾ ਆਪਾਂ ਨੇ ਆਪਣੇ ਵੱਲ, ਤੇ ਇਹਨਾਂ ਦਾ ਟ੍ਰੀਟਮੈਂਟ ਵੀ ਚੱਲ ਰਿਹਾ ਨਾਲੇ ਤਾਂ ਹਨਾ, ਤੇ ਨਾਲੇ ਹੁਣ ਨਾਲ ਨਾਲ ਇਹਨਾਂ ਦੀ ਖਾਦ ਖੁਰਾਕ ਤੇ ਬਹੁਤ ਜ਼ੋਰ ਦਿੱਤਾ ਹੋਇਆ। ਹੁਣ ਕਾਫੀ ਜ਼ਿਆਦਾ ਫਰਕ ਹੈਗਾ ਪਹਿਲਾਂ ਨਾਲੋਂ, ਹਾਲਤ 'ਚ ਬਹੁਤ ਸੁਧਾਰ ਹੈਗਾ। ਪਹਿਲਾਂ ਬੋਲਿਆ ਵੀ ਨਹੀਂ ਜਾਂਦਾ ਸੀ ਨਾ, ਮੂੰਹ ਵਗੈਰਾ ਪੱਕਿਆ ਹੋਇਆ ਸੀਗਾ ਅੰਦਰੋਂ ਹਨਾ, ਉੱਠਿਆ ਨਹੀਂ ਜਾਂਦਾ ਸੀਗਾ, ਐਨਰਜੀ ਲੈਵਲ ਬਿਲਕੁਲ ਲੋ ਹੋਇਆ ਪਿਆ ਸੀਗਾ ਇਹਨਾਂ ਦਾ। ਉਸ ਕਰਕੇ ਸਰੀਰ ਨੇ ਬਿਲਕੁਲ ਮਤਲਬ ਜਾਨ ਖਤਮ ਹੋ ਗਈ ਸੀ ਸਰੀਰ 'ਚੋਂ।
ਸਰੀਰ ਡੈਡ ਹੋ ਗਿਆ।
ਤੇ ਹੁਣ ਦੁਬਾਰਾ ਮਤਲਬ ਖਾਦ ਖੁਰਾਕ ਨਾਲ ਇਹਨਾਂ ਦਾ ਥੋੜ੍ਹਾ ਜਿਹਾ ਚੱਕਿਆ ਗਿਆ ਲੈਵਲ, ਇਮਿਊਨਿਟੀ ਸਿਸਟਮ ਥੋੜ੍ਹਾ ਜਿਹਾ ਸਟਰੋਂਗ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਤੇ ਫਰਕ ਬਹੁਤ ਆ ਹੁਣ ਤਾਂ ਫਰਕ ਆ।
ਮੂੰਹ ਵੀ ਬਹੁਤ ਜ਼ਿਆਦਾ ਪੱਕ ਗਿਆ ਸੀ, ਬਹੁਤ ਜ਼ਿਆਦਾ ਪੱਕ ਗਿਆ।
ਮੈਂ ਤੁਹਾਨੂੰ ਪੁਰਾਣੀਆਂ ਫੋਟੋਆਂ ਦੇ ਵਿੱਚ ਦਿਖਾਊਂਗਾ ਇਹਨਾਂ 'ਚ, ਮੈਂ ਵੀਡੀਓ ਸ਼ੋਰਟ ਸ਼ੋਰਟ ਜਿਹੀ ਵੀਡੀਓ ਬਣਾਈ ਸੀ ਮੈਂ ਉਦੋਂ, ਹੁਣ ਤੁਹਾਨੂੰ ਕਾਫੀ ਜ਼ਿਆਦਾ ਮੂੰਹ ਪੱਕਿਆ ਹੋਇਆ ਸੀ ਇਹਨਾਂ ਦਾ। ਤੇ ਹੁਣ ਆਪਾਂ ਮੰਮੀ ਤੋਂ ਪੁੱਛ ਲਾਂਗੇ ਵੀ ਇਹਨਾਂ ਦਾ ਕੀ ਹਾਲ ਹੈਗਾ। ਆਜੋ, ਬਲੌਗ ਦੇ ਨਾਲ ਪਹਿਲੀ ਵਾਰ ਤੁਹਾਡੇ ਨਾਲ ਗੱਲਬਾਤ ਕਰਨਗੇ ਮੇਰੇ।
ਪਹਿਲਾਂ ਦੱਸਿਆ ਨਹੀਂ ਸੀਗਾ ਵੀ ਬਿਮਾਰ ਨੇ, ਸੀਰੀਅਸ ਨੇਗੇ, ਤਾਂ ਹੀ ਸਾਡੇ ਇੰਨੇ ਦਿਨ ਹੋ ਗਏ ਵਲੌਗ ਨਹੀਂ ਆ ਰਹੇ ਸੀਗੇ।
ਹੂੰ ਹੂੰ
ਇੱਧਰ ਬਿਜੀ ਸੀਗੇ ਆਪਾਂ। ਹੁਣ ਥੋੜ੍ਹੇ ਠੀਕ ਲੱਗ ਰਹੇ ਨੇ, ਹੁਣ ਸੋਚਿਆ ਵੀ ਚਲੋ ਵਲੌਗ ਬਣਾ ਲਈਏ।
ਥੋੜਾ ਜਿਹਾ ਫਰਕ ਆ ਗਿਆ ਹੁਣ, ਚਲੋ ਇਸ ਕਰਕੇ ਪਹਿਲਾਂ ਉਹ ਬਿਜੀ ਹੋ ਗਈ ਸੀ ਉੱਧਰ। ਹੁਣ ਪੁੱਛ ਲਾਂਗੇ ਇਹਨਾਂ ਤੋਂ। ਕਿਵੇਂ ਹੋ ਮਾਤਾ ਜੀ?
ਠੀਕ।
ਉੱਚੀ ਤੇਰੇ ਬੋਲ ਕੇ ਦੱਸ ਥੋੜਾ ਜਿਹਾ, ਇਹ ਨਹੀਂ ਹੌਲੀ ਹੌਲੀ ਨਹੀਂ।
ਕਿਵੇਂ ਆ?
ਠੀਕ ਆ ਹੁਣ ਤਾਂ।
ਠੀਕ ਆ।
ਠੀਕ ਹੈ ਜੀ, ਤੁਰ ਵੀ ਪੈਣੀ ਹੈਗੀ।
ਤੁਰਿਆ ਨਹੀਂ ਜਾਂਦਾ, ਤੁਰਿਆ ਫੜ ਕੇ।
ਫੜ ਕੇ ਫੜ ਕੇ ਤੁਰਿਆ ਜਾਂਦਾ ਗਾ, ਆਪਣੇ ਆਪ ਨਹੀਂ ਤੁਰਿਆ ਜਾਂਦਾ ਹੈਗਾ ਕਹਿੰਦੇ।
ਪੂਰੇ ਫਰਕ ਬਹੁਤ ਫਰਕ ਆ, 50-60% ਫਰਕ ਹੈ ਬਸ ਹੁਣ।
ਪਹਿਲਾਂ ਨਾਲ ਤਾਂ 50% ਨੂੰ ਫਰਕ ਆ। ਬੈਠੇ ਅੱਜ ਬਤਾ ਲਓ, ਇਹ ਵੀ ਸੇਵਾ ਕਰ ਰਹੀ ਹੈਗੀ।
ਇਹ ਵੀ ਬਹੁਤ ਸੇਵਾ ਕਰਾਉਂਦੀ ਹੈਗੀ, ਇਹ ਨਾਲ ਮੇਰੇ ਲੈ ਕੇ ਜਾਂਦੀ ਹੈ ਬਾਥਰੂਮ ਵਗੈਰਾ ਕਰਾਉਣ ਵਾਸਤੇ ਫੜ ਕੇ, ਅਸੀਂ ਦੋਏ ਜਣੇ ਲੈ ਕੇ ਜਾਂਦੇ ਹਾਂ।
ਐਵੇਂ ਰਲ ਮਿਲ ਕੇ ਸੇਵਾ ਚੱਲਦੀ ਹੈਗੀ ਹੁਣ ਮਾਤਾ ਜੀ ਦੀ। ਚਲੋ ਇਹ ਆ ਵੀ ਠੀਕ ਹੋ ਜਾਣਾ ਹਨਾ।
ਰੋਟੀ ਪਾਣੀ ਵੀ ਹੈ ਨਾ, ਰੋਟੀ ਪਾਣੀ ਤਾਂ ਖਾਧਾ ਨਹੀਂ ਜਾਂਦਾ ਕਿਉਂਕਿ ਮੂੰਹ ਪੱਕੇ ਕਰਕੇ ਜਮੀ ਨਹੀਂ ਖਾਧਾ ਜਾਂਦਾ, ਮੂੰਹ ਛਿੱਲਿਆ ਜਾਂਦਾ ਗਾ, ਮਿਰਚਾਂ ਲੜਦੀਆਂ ਨੇਗੀਆਂ।
ਉਸੇ ਕਰਕੇ।
ਬਸ ਇਹਨਾਂ ਨੂੰ ਰਸ ਵਗੈਰਾ ਦਿੰਦੇ ਆ, ਬਸ ਉਹ ਵੀ ਚਮਚਿਆਂ ਨਾਲ ਹੀ ਪਾਉਣਾ, ਆਪਦੇ ਆਪ ਨਹੀਂ ਕੁਛ ਖਾਧਾ, ਪਾਣੀ ਵੀ ਨਹੀਂ ਆਪਦੇ ਆਪ ਪੀਤਾ ਜਾਂਦਾ ਉਹ ਵੀ ਪਾਉਣੀ ਨਾ ਮਾਰੋ।
ਹੂੰ ਹਾਲਤ ਵਾ ਹਜੇ ਠੀਕ ਠੀਕ ਹੈਗੀ, ਇੰਨੀ ਜ਼ਿਆਦਾ ਆਪਾਂ ਕਹਿ ਦਈਏ ਵੀ ਆਪਣੇ ਆਪ ਕਰਨ ਵਾਲੇ ਹਾਲਤ 'ਚ ਹੈ ਨਹੀਂ ਗੇ।
ਲੱਗ ਜਾਣਗੇ ਬਸ।
ਲੱਗ ਜਾਣਗੇ ਪਰ ਚਲੋ।
ਨਾ ਸਾਡੀ ਮਾਈ ਬਹੁਤ ਆ, ਅਸੀਂ ਮਾਡਲ ਬਣਾ ਰੱਖੀ ਹੈ ਜਦੋਂ ਲੋਅਰ ਟੀ-ਸ਼ਰਟ ਪਾ ਕੇ
ਲੋਅਰ ਟੀ-ਸ਼ਰਟ ਕੱਪੜੇ ਸੱਪੜੇ ਬਾਈ ਦੇ ਪਾਏ ਹੋਏ ਨੇ ਐਨ ਘੈਂਟ ਆ ਨਾ ਮਾਤਾ ਹੈ।
ਐਨ ਐਨ ਬਣਾ ਰੱਖੀ ਆ। ਕਹਿੰਦੇ ਜਦੋਂ ਜਵਾਨੀ ਵੇਲੇ ਨਹੀਂ ਆਪਾਂ ਨੇ ਇਹ ਚੀਜ਼ਾਂ ਦੇਖੀਆਂ, ਹੁਣ ਬੁਢਾਪੇ ਵੇਲੇ ਪਵਾਤੀਆਂ ਸੀ।
ਆਹੋ, ਤੂੰ ਵੀ ਬੁੜੀ ਹੋ ਗਈ ਹੁਣ ਤਾਂ, ਪੁਰਾਣੇ ਜ਼ਮਾਨੇ ਦੀ ਹੋ ਗਈ ਤੂੰ ਹਨਾ ਗੱਲੀ ਨੂੰ।
ਹਾਏ ਤਾਂ ਨਹੀਂ ਚਾਹੇ ਪੁਰਾਣੇ ਨਹੀਂ, ਮੈਂ ਕਹਿ ਰਹੀ ਹਾਂਗੀ ਵੀ ਆਪਾਂ ਨੇ ਉਹ ਚੀਜ਼ਾਂ ਪਾ ਕੇ ਇਹਨਾਂ ਨੂੰ ਫੀਲ ਕਰਾ ਸਕਦੇ ਹਾਂ ਵੀ ਜੀ ਸਕਦੇ ਆ ਜ਼ਿੰਦਗੀ, ਇਹ ਵੀ ਜੀ ਸਕਦੀ ਆ ਆਪਣੀ ਜ਼ਿੰਦਗੀ ਬੰਦਾ ਸਲਵਾਰ ਸੂਟ।
ਆਹ ਦੇਖ ਲੈ। ਜਾ ਮਾਤਾ ਜੀ ਲੈ ਆਪਣੀ ਜ਼ਿੰਦਗੀ।
ਹਾਂ, ਪਰਾਂ ਹੋਗਾ ਨਹੀਂ ਮੈਨੂੰ ਵੀ। ਤੂੰ ਵੀ ਬੋਲ ਇੱਕ ਕਹਿੰਦੀ, ਕਹਿੰਦੀ ਤੁਸੀਂ ਵੀ ਬੋਲੋ ਇੱਕ, ਤੂੰ ਵੀ ਬੋਲ ਮੰਮੀ ਕੀ, ਤੂੰ ਵੀ ਬੋਲ ਕੁਛ।
ਕੀ ਕਿਵੇਂ ਦੇਖੋ ਦੱਸਦੀ ਹੈਗੀ ਸਾਰਾ ਕੁਝ, ਹੁਣ ਤਾਂ ਬੋਲਦੀ ਹੈ ਕਲੀਅਰ। ਪਹਿਲਾਂ ਤਾਂ ਇਹਦੀ ਆਵਾਜ਼ ਵੀ ਨਹੀਂ ਸਮਝ ਆਉਂਦੀ ਹੁੰਦੀ ਸੀ ਸਾਨੂੰ ਵੀ ਕੀ ਕਹਿੰਦੀ ਹੈ ਕੀ ਨਹੀਂ।
ਬੋਲਦੀ ਹੈ, ਉਹ ਤਾਂ ਬੈਠੀ ਹੋ ਜਾਂਦੀ ਹੈ ਆਪੇ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਕਿਵੇਂ, ਪਰ ਬਿਲਕੁਲ ਬੇਹਾਲਤ ਹੈ।
ਕੁਝ ਗਾਇਸ ਗੁਰਲੀਨ ਦੇ ਬੀਬੀ ਵਾਸਤੇ ਸਵਾਲ ਨੇਗੇ ਬਹੁਤ ਟਾਈਮ ਤੋਂ, ਕਿਉਂਕਿ ਬੀਬੀ ਨਾਲ ਇਹ ਮਿਲੀ ਨਹੀਂ ਸੀਗੀ। ਤੇ ਕਿੰਨੇ ਟਾਈਮ ਬਾਅਦ ਮਿਲੇ ਜਲਸੇ ਸੇ ਸੀ ਬੀਬੀ ਨਾਲ?
ਸਾਰਿਆਂ ਦੇ ਮਹੀਨੇ ਹੋ ਗਏ, ਮਤਲਬ ਕਿ ਸਾਲ ਹੋ ਗਿਆ ਹੁਣ।
ਮਹੀਨੇ ਹੋ ਗਏ, 5-6 ਮਹੀਨੇ ਹੋ ਗਏ। 5-6 ਮਹੀਨੇ ਬਾਅਦ ਬੀਬੀ ਆਈ ਹੈਗੀ।
5-6 ਨਹੀਂ ਹੋ ਗਏ ਹੋਣਗੇ, 7-8 ਮਹੀਨੇ।
7-8 ਮਹੀਨੇ, 7-8 ਮਹੀਨੇ ਬਾਅਦ ਆਈ ਹੈ ਸਾਡੇ ਕਿ ਬੀਬੀ। ਬੀਬੀ ਸਾਡੇ ਕੋਲ ਆਉਂਦੀ ਨਹੀਂ ਹੁੰਦੀ ਸੀਗੀ ਸਾਡੇ ਨਾਲ, ਨਾਲੇ ਗੁੱਸੇ ਵੀ ਨਹੀਂ ਸੀਗੀ, ਵੈਸੇ ਨਹੀਂ ਆਉਂਦੀ ਹੁੰਦੀ ਸੀਗੀ।
ਇਹਨਾਂ ਨੂੰ ਬਸ 20 ਕੁ ਦਿਨ ਬਿਮਾਰ ਰਹੇ ਨੇਗੇ, 20 ਕੁ ਦਿਨਾਂ 'ਚ ਇੰਨੇ ਡਾਊਨ ਹੋ ਗਏ ਇੱਕੋ ਲਖਤ।
ਹੁਣ ਇਹਨਾਂ ਨੂੰ ਆਪਾਂ ਮਾਹੌਲ ਵਧੀਆ ਇੱਕ ਕ੍ਰੀਏਟ, ਮਾਹੌਲ ਵਧੀਆ ਕ੍ਰੀਏਟ ਕਰਕੇ ਦੇ ਦਿੱਤਾ ਹੋਇਆ ਹੈਗਾ, ਤੇ ਉਹਦੇ ਵਿੱਚ ਹੁਣ ਬੱਚੇ ਬੁੱਚੇ ਇਹਨਾਂ ਨਾਲ ਸਵਾਲ ਜਵਾਬ ਕਰਦੇ ਨੇਗੇ, ਤੇ ਇਹਨਾਂ ਦਾ ਜਿਹੜਾ ਹੈਗਾ ਮਤਲਬ ਕਿ ਅੰਦਰੋਂ ਫੀਲ ਹੈਗੀ ਉਹ ਸਾਰੀ ਵਧੀਆ ਰਹਿੰਦੀ ਹੈਗੀ।
ਹੁਣ ਤਾਂ ਸਾਡੀ ਬੀਬੀ ਖੁਸ਼ ਹੈਗੀ ਪੂਰੀ। ਅਸੀਂ ਪੂਰਾ ਦਿਨ ਇੱਥੇ ਹੀ ਬੈਠੇ ਹੁੰਦੇ ਹੈਗੇ। ਹਾਂ,
ਮਤਲਬ ਕਿ ਇੱਥੇ ਕਮਰੇ 'ਚ।
ਕਮਰੇ 'ਚ।
ਰਾਤ ਨੂੰ ਸ਼ਾਮ ਨੂੰ ਅਸੀਂ ਅੰਦਰ ਲੈ ਜਾਂਦੇ ਬੀਬੀ ਨੂੰ ਰੂਮ 'ਚ, ਤੇ ਅੰਦਰ ਏਸੀ ਉਸੀ ਲਾ ਕੇ ਪੈ ਜਾਂਦੇ ਹੈਗੇ।
ਦਿਨੇ ਇਹਨੂੰ ਐ ਹੁੰਦਾ ਗਾ ਵੀ ਬਾਹਰ ਪਤਾ ਕੀ ਹੈ ਨਾ, ਮਾਹੌਲ ਚੇਂਜ ਮਿਲਦਾ ਗਾ, ਬਾਹਰ ਅੰਦਰ ਮਾੜੀ ਮੋਟੀ ਗੱਲਾਂ ਬਾਤਾਂ ਸੁਣਦੇ ਨੇ, ਆਲੇ ਦੁਆਲੇ ਲੋਕ ਬੋਲਦੇ ਸੁਣਦੇ ਨੇਗੇ, ਬਾਹਰਲਾ ਦੇਖਦੀ ਰਹਿੰਦੀ ਆ ਵੀਡੀਓ ਦੇ ਵਿੱਚ।
ਹੁਣ ਜਿਵੇਂ ਇਸ ਟਾਈਮ ਸ਼ਾਮ ਦਾ ਟਾਈਮ ਹੈਗਾ, ਹੁਣ ਬਾਬਾ ਜੀ ਲੱਗੇ ਹੋਏ ਨੇ, ਚਲ ਬਾਹਰ ਬੈਠੇਗੀ, ਥੋੜਾ ਜਿਹਾ ਉਹਨਾਂ ਵੀ ਧਿਆਨ ਹੈਗਾ।
ਹਾਂ,
ਬਾਕੀ ਸਾਡੀ ਪਤਾਲੋ ਹੈਗੀ, ਬਥੇਰੀ ਪਤਾਲਾ ਮਾਰਨ ਵਾਸਤੇ ਇਹ ਸੁਣਾਈ ਜਾਂਦੀ ਹੁੰਦੀ ਹੈਗੀ ਪਤਾਲਾ।
ਉਹ ਮਾਰੀ ਜਾਂਦੀ ਗਲੀ ਬੈਠੀ ਮਾਰੀ ਜਾਂਦੀ। ਜੇ ਮੈਂ ਰਸੋਈ ਦਾ ਕੰਮ ਕਰਨ ਜਾਂਦੀ, ਫਿਰ ਮੈਂ ਗੁਰਲੀਨ ਨੂੰ ਬਿਠਾ ਕੇ ਜਾਂਦੀ ਹੈਗੀ ਲਵੇ, ਇਕੱਲੇ ਨੂੰ ਨਹੀਂ ਅਸੀਂ ਛੱਡਿਆ ਕਦੇ ਵੀ।
ਗਲੀ ਦਾ ਇੱਕ ਸਵਾਲ ਸੀਗਾ ਬੀਬੀ ਵਾਸਤੇ, ਕਿਹੜਾ ਸਵਾਲ ਸੀ ਗਲੀ?
ਬੀਬੀ, ਤੁਹਾਡੇ ਜ਼ਮਾਨੇ 'ਚ ਟੈਲੀਵਿਜ਼ਨ ਹੁੰਦੇ ਸੀ?
ਟੈਲੀਵਿਜ਼ਨ ਪੁੱਛਦੀ ਹੈਗੀ।
ਨਾ।
ਨਾ,
ਹੁੰਦੇ ਨਹੀਂ ਸੀਗੇ ਗੈਸ।
ਫਿਰ ਤੁਸੀਂ
ਮਾਤਾ ਦੇ ਜ਼ਮਾਨੇ 'ਚ ਕਦੋਂ ਹੁੰਦੇ ਸੀਗੇ ਟੀਵੀ?
ਕਈ ਵਾਰ ਹੁੰਦੇ ਨੇ।
ਇੰਨਾ ਉਹਦਾ ਹੁਣ ਥੋੜੇ ਟਾਈਮ ਤੋਂ ਹੀ ਆਏ ਨੇ ਇੰਨੇ ਪੁਰਾਣੇ ਹੈ।
ਇਹਦਾ ਇਹ ਗੱਲ ਪੁੱਛੂਗੀ ਮੈਂ ਤੁਹਾਡੇ ਜ਼ਮਾਨੇ 'ਚ।
ਤੁਹਾਡੇ ਜ਼ਮਾਨੇ 'ਚ ਹਰੇਕ ਗੱਲ ਚ ਐਂ ਕਹਿੰਦੀ ਆ, ਤੁਹਾਡੇ ਜ਼ਮਾਨੇ 'ਚ।
ਹਾਂ, ਗੱਲ ਵੀ ਸਹੀ ਹੈ ਜੀ, ਸਾਨੂੰ ਵੀ ਇਹੀ ਕਹਿੰਦੇ ਤੁਹਾਡੇ ਜ਼ਮਾਨੇ 'ਚ ਹੁੰਦੇ ਨੇਗੇ।
ਹੁਣ ਅੱਜ ਦੇ ਜ਼ਮਾਨੇ 'ਚ ਤਾਂ ਹੈਗੇ ਨੇ। ਫਿਰ ਅੱਜ ਦੇ ਜ਼ਮਾਨੇ, ਆਪਾਂ ਨਾ ਬੀਬੀ ਦੇ ਜ਼ਮਾਨੇ ਦੇ ਬਾਰੇ ਗੱਲ ਕਰ ਰਹੇ ਹਾਂ।
ਹਾਂ, ਹੋਰ ਚੱਲ।
ਹਾਂ, ਫਿਰ ਤੁਸੀਂ ਹਨਾ, ਤੁਸੀਂ ਆਪਦਾ ਦਿਨ ਕਿਵੇਂ ਗੁਜ਼ਾਰਦੇ ਸੀ ਪੂਰਾ ਦਿਨ?
ਕੰਮ ਕਰਦੀ ਸੀ।
ਕੰਮ ਕਰਦੇ ਹਾਂ, ਤੁਹਾਡੇ ਵਾਂਗ ਬੀਬੀ ਥੋੜੀ ਟੀਵੀ ਦੇ ਬੈਠ ਜਾਂਦੇ ਸੀ।
ਬੀਬੀ, ਫਿਰ ਤੁਸੀਂ ਟਾਈਮ ਪਾਸ ਕਿਵੇਂ ਕਰਦੇ ਸੀ ਪੂਰਾ ਦਿਨ?
ਆ ਗਾਇਸ, ਆਪਾਂ ਪੋਡਕਾਸਟ ਕਰ ਰਹੇ ਅੱਜ ਬੀਬੀ ਨਾਲ, ਬੀਬੀ ਦਾ ਇੰਟਰਵਿਊ ਚੱਲੂਗਾ ਅੱਜ।
ਹਾਂ,
ਗੋਡਾ ਪਰਾਂ ਕਰ ਕੁੜੀ, ਬੀਬੀ ਦਾ ਫੇਸ ਨਹੀਂ ਆ ਰਿਹਾ ਵਿੱਚ।
ਬੀਬੀ ਨੂੰ ਬਿਠਾਏ ਲਓ।
ਬੀਬੀ ਨੂੰ ਬੈਠਾ ਕਰ ਲਿਆ, ਬੈਠਾ ਹੋਣਾ ਮਾਤਾ ਹੈ
ਹੋਰ
ਇਹ ਠੀਕ ਹੈ।
ਪਈ
ਪਈਓ ਠੀਕ ਆ, ਚਲੋ ਪਈਓ ਠੀਕ ਆ। ਬੀਬੀ ਨਾਲ ਪਈ ਪਈ ਨਾਲ ਆਪਾਂ ਪੰਜ ਚਾਰ ਕੁ ਸਵਾਲ ਕਰਦੇ ਆਂਗੇ, ਬਾਹਲੇ ਸਵਾਲ ਨਹੀਂ ਕਰਦੇ ਹੈਗੇ, ਕਿਤੇ ਬੀਬੀ ਬੋਰ ਹੋ ਜਾਵੇ, ਫਿਰ ਥੱਕ ਜਾਵੇ ਆਪਣੀਆਂ ਗੱਲਾਂ ਬਾਤਾਂ ਤੋਂ, ਹਨਾ।
ਪਈ ਪਈ ਬੋਲ।
ਆਹ ਬਤਾਲੋ ਸਾਡੀ ਸਵਾਲ ਕਰੂਗੀ ਇਹਨੂੰ। ਪਹਿਲਾਂ ਤਾਂ ਬਤਾਲੋ ਦੇ ਦੋ ਸਵਾਲ ਤਾਂ ਹੋ ਗਏ ਤੇ ਬਸ ਇਹਨੂੰ ਦੋ ਕੁ ਸਵਾਲ ਹੋਰ ਕਰਾਉਣੇ ਨੇ ਇਹਦੇ ਨੇ।
ਬੀਬੀ, ਤੁਹਾਡੇ ਕਿੰਨੀਆਂ ਮੈਸਾਂ ਹੁੰਦੀਆਂ ਸੀਗੀਆਂ?
ਇਹ ਜੋ 15 20 ਮੈਸਾਂ।
15 20
15-20 ਮੈਸਾਂ ਹੁੰਦੇ ਸੀ ਬੀਬੀ ਕੋਲੇ।
ਹਾਂ।
ਇੰਨੀਆਂ?
ਹੂੰ।
ਸੱਤ ਅੱਠ, ਸੱਤ ਅੱਠ ਤਾਂ ਦੁੱਧ ਵਾਲੀਆਂ ਹੁੰਦੀਆਂ ਸੀ।
ਉਹ ਜੀ। ਸੱਤ ਅੱਠ ਦੁੱਧ ਵਾਲੀਆਂ ਹੁੰਦੀਆਂ ਨੇ।
ਦੇਖ ਲਾ।
ਹੋਰ।
ਅੱਠ ਹੁੰਦੇ ਸੀ ਬੀਬੀ ਕੋਲੇ।
ਗੋਹਾ ਬੀਬੀ ਸਿੱਟਦੀ ਹੁੰਦੀ ਸੀ, ਦੇਖ ਲਾ। ਮੈਂ ਤਾਂ ਕੱਲੀ ਚੱਕਦੀ ਸੀ ਫਿਰ।
ਦੁੱਧ ਵਾਲੀ ਹੁੰਦੇ ਸੀ ਸੱਤ।
ਉਹ ਫਿਰ ਤੱਕ ਸਾਰੇ ਫੇਰ ਜਾਂਦੇ ਸੀ।
ਕਿੱਥੇ?
ਪੜ੍ਹਨਾ।
ਅੱਛਾ, ਤੂੰ ਪੜ੍ਹਨ ਜਾਂਦੀ ਸੀ ਫਿਰ।
ਕਿੰਨੇ ਤੱਕ ਪੜ੍ਹੀ ਸੀ ਬੀਬੀ ਤੂੰ?
ਤੀਜੀ ਚ ਪੜ੍ਹੇ ਸੀ।
ਤੀਜੀ।
ਤੀਜੀ ਜਮਾਤ ਤੱਕ ਪੜ੍ਹੀ ਹੋਈ ਹੈ ਬੀਬੀ, ਥਰਡ ਕਲਾਸ ਪੜ੍ਹੀ ਹੋਈ ਆ।
ਉਦੋਂ ਪਹਿਲਾਂ ਹੀ ਗੋਹਾ ਸਿੱਟਣ ਲੱਗ ਗਈ ਤੂੰ?
ਹੋਰ ਅਸੀਂ ਹੁੰਦੇ ਸੀ ਗੋਹਾ ਸੁੱਟਣ, ਇੱਕ ਮੈਂ, ਇੱਕ ਮੈਥੋਂ ਛੋਟੀ,
ਹੂੰ।
ਇੱਕ ਮੈਥੋਂ ਵੱਡੀ।
ਹੂੰ।
ਚੌਥੀ ਮੇਰੀ ਮਾਂ, ਚਾਰ ਜਾਣੀਆਂ ਸੁੱਟਦੀਆਂ ਸੀ।
ਅੱਛਾ।
ਚਾਰ ਜਾਣੀਆਂ ਸੁੱਟਦੀਆਂ।
ਚਾਰ ਜਣਿਆਂ ਤੋਂ ਗੋਹਾ ਸਿੱਟਿਆ ਜਾਂਦਾ ਸੀ, ਦੇਖ ਲਾ। ਤੇਰੇ ਵਰਗੀ ਜੇ ਕਹਿ ਦੇ ਵੀ ਆਹ ਕੂੜਾ ਸਿੱਟਿਆ, ਉਹ ਵੀ ਨੀ ਸਿੱਟ ਕੇ ਆਉਂਦੀ ਹੈਗੀ।
ਫਿਰ ਹੁਣ ਹੁੰਦੀਆਂ ਸਿੱਟਿਆ ਨਹੀਂ ਹੈਗਾ, ਇਸ ਝੂਠ ਬੋਲੇ ਨੇ।
ਅੱਜ ਮੈਂ ਕਿੰਨਾ ਜ਼ੋਰ ਲਾਇਆ ਵੀ ਗੱਲੀ ਨਾ ਕੂੜਾ ਸਿੱਟਿਆ।
ਗਾਇਸ, ਦੇਖਿਓ ਹੁਣ ਬਾਲਟੀ ਤਾਂ ਪੂਰੀ ਭਰੀ ਨਹੀਂ, ਹੁਣ ਅਗਲਾ ਐਵੇਂ ਵੀ ਸੁੱਟਿਆ ਹੋਊਗਾ ਟਾਈਮ ਦੇ।
ਹਾਂ, ਲੈ ਦੱਸ।
ਹੂੰ।
ਚਾਰ ਜਾਣੀਆਂ ਗੋਹਾ ਸੁੱਟਣ ਜਾਂਦੀਆਂ।
ਚਾਰ ਜਣੇ ਜਾਂਦੇ।
ਚਾਰ ਜਣੇ।
ਛੇਤੀ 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 ਸੁੱਟਦੀਆਂ ਵੀ ਟਾਈਮ ਹੋ ਗਿਆ, ਵੀ ਆਹ ਟਾਈਮ ਹੋ ਗਿਆ ਪੜ੍ਹਨ ਦਾ।
ਹੂੰ।
ਹੂੰ।
ਫਿਰ ਅਸੀਂ ਹੱਥ ਮੂੰਹ ਧੋ ਕੇ ਅਸੀਂ ਤਿਆਰ ਹੋ ਕੇ ਭੱਜਦੇ ਹਾਂ।
ਫਿਰ ਤੂੰ ਪੜ੍ਹਨੋਂ ਕਿਉਂ ਹਟ ਗਈ ਸੀ?
ਹੁਣ ਤਾਂ ਨਹਾਉਣ ਭੱਜ ਗਈਆਂ, ਹੁਣ ਤਾਂ ਨਹਾਉਣ ਭੱਜਦੇ ਹਾਂ।
ਹੂੰ।
ਸਿਆਲ 'ਚ ਨਹੀਂ ਨਹਾਉਂਦੇ, ਸਿਆਲ 'ਚ ਹੀ ਭੱਜ ਜਾਂਦੇ।
ਹੂੰ, ਫਿਰ ਤੂੰ ਸਕੂਲੋਂ ਕਿਉਂ ਹਟੀ ਤੀ? ਤੀਜੀ ਕਰਕੇ ਕਿਉਂ ਹਟੀ ਤੀ?
ਫਿਰ ਸਾਡੇ ਗੇੜੇ ਵੱਧ ਲੱਗਦੇ ਸੀ ਵੀ ਵੱਧ ਦੀ
ਹੂੰ।
ਤਾਂ ਕਰਕੇ ਹਟ ਗਈ।
ਮੰਡੀ ਨਹੀਂ ਪਹਿਲਾਂ ਰੋਟੀ ਦੇਣੀ ਪੈਂਦੀ ਉੱਥੇ।
ਹੂੰ। ਦੇਖ ਲਓ ਗਾਇਸ, ਇੰਨਾ ਜ਼ਿਆਦਾ ਜਦੋਂ ਪਹਿਲਾਂ ਵਾਲੇ ਬਜ਼ੁਰਗ ਹੁੰਦੇ ਸੀਗੇ ਇੰਨੀ ਜ਼ਿਆਦਾ ਮਿਹਨਤ ਕਰਦੇ ਹੁੰਦੇ ਸੀਗੇ, ਅਤੇ ਹੁਣ ਵਾਲੇ ਬਜ਼ੁਰਗ ਨੇ ਜਿਹੜੇ ਆਪਣੇ ਸਾਡੇ ਆ ਬੈਠੇ ਨੇ ਨਵੇਂ ਨਿਊ ਨਿਊ ਬਜ਼ੁਰਗ, ਇਹਨਾਂ ਦੀਆਂ ਮਿਹਨਤਾਂ ਸੁਣ ਲਓ, ਨਾਲੇ ਪੜ੍ਹੇ ਲਿਖੇ ਬਜ਼ੁਰਗ ਨੇ ਸਾਡੇ।
ਸਾਡੇ ਨਾਲ ਸਾਡੇ ਕੰਮ ਹੈਗੇ, ਸਾਡੇ ਵੀ ਨਿਬੜਦੇ ਨਹੀਂ ਹੈਗੇ ਕੰਮ।
ਹੂੰ। ਤੇ ਆਹ ਵਾਲੇ ਤਾਂ ਬਜ਼ੁਰਗ ਨੇ ਜਿਹੜੇ ਜਦੋਂ ਬਜ਼ੁਰਗ ਹੋਣਗੇ ਇਹ ਤਾਂ ਕਿਹਾ ਕਰਨਗੇ, ਅੱਛਾ ਸਾਡੇ ਵੇਲੇ ਅਸੀਂ ਪਹਿਲਾਂ ਤਾਂ ਸਵੇਰੇ ਸਵੇਰੇ ਉੱਠ ਕੇ ਟੀਵੀ ਦੇਖਦੇ ਹੁੰਦੇ ਸੀਗੇ, ਟੀਵੀ ਦੇਖ ਕੇ ਫਿਰ ਉਸ ਤੋਂ ਬਾਅਦ ਅਸੀਂ ਆਰਾਮ ਨਾਲ ਮੰਮਾ ਸਾਨੂੰ ਰੋਟੀ ਲਿਆ ਕੇ ਦੇ ਦਿੰਦੇ ਹੁੰਦੇ ਸੀਗੇ, ਚਾਹ ਵੀ ਮਿਲ ਜਾਂਦੀ ਸਾਨੂੰ ਬੈਡਾਂ ਤੇ ਆਏ ਨੂੰ ਬੈਠਿਆਂ ਨੂੰ, ਤੇ ਫਿਰ ਅਸੀਂ ਆਰਾਮ ਨਾਲ ਸਕੂਲ ਜਾਂਦੇ ਹੁੰਦੇ, ਵੈਨ ਆ ਜਾਂਦੀ ਹੁੰਦੀ ਸੀ, ਅਸੀਂ ਸਕੂਲ ਆ ਜਾਂਦੇ ਸੀ ਵੈਨ 'ਚ ਬਹਿ ਕੇ।
ਕੰਮ ਤਾਂ ਕੋਈ ਇਹ ਤਾਂ ਜਮੀ ਨੀ ਕੰਮ ਹੈਗਾ। ਚਾਹ ਫੇਰ ਆ ਕੇ ਫੇਰ ਕੱਪੜੇ ਲਾ ਕੇ ਬੈੱਡਾਂ 'ਤੇ ਸੁੱਟ ਦਿੰਦੇ ਸੀਗੇ।
ਹਾਂ, ਇਹਨਾਂ ਦੇ ਆਹ ਕੁਛ ਹੋਇਆ ਕਰੂਗਾ ਦੇਖੀ ਜਦੋਂ ਬਜ਼ੁਰਗ ਹੋ ਗਏ, ਆਪਣੇ ਬੱਚਿਆਂ ਨੂੰ ਐਂ ਦੱਸਿਆ ਕਰਨਗੇ ਫਿਰ, ਅਸੀਂ ਕੁਛ ਹੋਰ ਦੱਸਦੇ ਹਾਂ। ਹੈਂ?
ਆਪਣੇ ਤਾਂ ਉੱਥੇ ਨੇੜੇ ਨੇ ਬੈਨਾਂ ਤੋਂ ਸਕੂਲ ਤੇ।
ਅੱਛਾ, ਹੋਰ
ਬਿਨਾਂ ਵੈਨਾਂ ਤੋਂ ਸਕੂਲ ਸੀ ਪਹਿਲਾਂ ਨੇੜੇ।
ਬੇਟੇ ਬੈਨਾਂ
ਪਹਿਲਾਂ ਕਿਹੜੀਆਂ ਵੈਨਾਂ ਹੁੰਦੀਆਂ ਸੀਗੀਆਂ, ਹੁਣ ਇਹ ਵੈਨਾਂ ਦਾ ਰਿਵਾਜ ਸ਼ੁਰੂ ਹੋਇਆ ਹੈਗਾ। ਹੁਣ ਤਾਂ ਬੱਚਿਆਂ ਨੂੰ ਫੈਸਿਲਿਟੀਆਂ ਪੂਰੀਆਂ ਨੇਗੀਆਂ A to Z, ਤੇ ਪੜ੍ਹਦੇ ਫੇਰ ਵੀ ਨਹੀਂ ਹੈਗੇ, ਦੇਖ ਲੈ।
ਹਾਂ, ਥਾਂ ਥਾਂ ਸਕੂਲ ਨੇ ਹੁਣ ਤਾਂ ਉਹ ਉੱਥੇ ਸਾਨੂੰ ਪੜ੍ਹੀ ਜਾਂਦੇ।
ਹੁਣ ਤਾਂ ਥਾਂ ਥਾਂ ਸਕੂਲ ਨੇਗੇ, ਸਹੀ ਗੱਲ ਹੈਗੀ।
ਬੱਸ 'ਚ ਪੜ੍ਹੀ ਜਾਂਦੇ ਨੇ, ਸਹੀ ਗੱਲ ਆ, ਥਾਂ ਥਾਂ ਖੋਲੀ ਬੈਠੇ ਨੇ।
ਸਹੀ ਗੱਲ ਹੈਗੀ।
ਹੁਣ ਸਰਕਾਰੀ ਸਕੂਲ 'ਚ ਕੋਈ ਜਾਂਦਾ ਹੀ ਨਹੀਂ ਹੈਗਾ।
ਚਲੋ ਤੇ ਹੁਣ ਗਾਇਸ ਬੀਬੀ ਨੂੰ ਆਪਣੇ
ਆਪਣੇ ਵੀ ਹੈਗਾ ਸਕੂਲ।
ਕਿੱਥੇ?
ਹੁਣ ਆਪਣੇ ਬਾਗ 'ਚ।
ਹਾਂ,
ਇੱਥੇ ਵੀ ਨਹੀਂ ਜਾਂਦੇ।
ਜਾਂਦੇ ਹੀ ਨਹੀਂ ਕੋਈ।
ਇੱਥੇ ਤਾਂ ਸਰਕਾਰੀ ਸਕੂਲ ਨੇਗੇ ਪਿੰਡਾਂ 'ਚ, ਉਹਨਾਂ 'ਚ ਕੌਣ ਪੜ੍ਹਦਾ, ਸਾਰੇ ਪ੍ਰਾਈਵੇਟਾਂ 'ਚ ਪੜ੍ਹਦੇ ਨੇ ਹੁਣ ਤਾਂ।
ਸਰਕਾਰੀ ਸਕੂਲਾਂ ਦੇ ਤਾਲੇ ਲੱਗਣ ਵਾਲੇ ਹੋਏ ਹੋਏ ਨੇਗੇ।
ਤੇ ਚਲੋ ਜੀ, ਹੁਣ ਬਸ ਬੀਬੀ ਨੂੰ ਆਪਣੇ ਖਾਣ ਪੀਣ ਦਾ ਤਾਂ ਇਹਨਾਂ ਦਾ ਦੇ ਤਾ, ਇਹਨਾਂ ਨੂੰ ਨਾਰੀਅਲ ਪਾਣੀ ਹੁਣੇ ਪਿਲਾ ਕੇ ਹਟਿਆਂਗੇ। ਡਾਈਟ ਪਲਾਨਰ ਇਹਨਾਂ ਦੇ ਇਹ ਨੇਗੇ, ਇਹ ਸਾਰਾ ਡਾਈਟ ਪਲਾਨ ਕਰਦੇ ਨੇ ਬੀਬੀ ਦਾ। ਦੱਸੋਗੇ ਜੀ ਹੁਣ ਕੀ ਦਓਗੇ ਬੀਬੀ ਨੂੰ?
ਧਿਆਨ ਰੱਖਿਆ ਹੈ। ਹੁਣ ਇਹਨੂੰ ਚਾਹ ਨਾਲ ਰਸ ਖਵਾਉਂਗੀ, ਦੁੱਧ ਨਾਲ।
ਦੁੱਧ ਨਾਲ ਰਸ, ਰਸਾਂ ਦਾ ਟਾਈਮ ਹੋ ਰਿਹਾ ਬੀਬੀ ਦਾ। ਰਸ ਖਾਏਂਗੀ ਬੀਬੀ ਹੁਣ?
ਹਾਂ, ਰਸ ਖਾਂਗੇ।
ਹੈਂ?
ਫੇਰ ਰਸ ਖਾਊਂਗੀ।
ਹਾਂ, ਰਸ ਖਾਂਗੇ।
ਰਸ।
ਰਸ ਖਾਓਗੇ, ਰਸ ਖਾ ਕੇ ਥੋੜ੍ਹੀ ਐਨਰਜੀ ਵਗੈਰਾ ਆ ਜੂਗੀ, ਨਹੀਂ ਤਾਂ ਅੰਨ ਦਾ ਦਾਣਾ ਵੀ ਨਹੀਂ ਗਿਆ ਸੀਗਾ, ਲਿਕੁਇਡ 'ਤੇ ਚੱਲਦੇ ਸੀਗੇ ਹੁਣ ਤੱਕ ਤਾਂ। ਤੇ ਹੁਣ ਕੱਲ੍ਹ ਤੋਂ ਖਾਣ ਲੱਗੇ ਨੇ, ਹੈ ਨਾ?
ਹਾਂ, ਕੱਲ ਦਾ।
ਕੱਲ੍ਹ ਤੋਂ ਖਾਣ ਲੱਗੇ ਨੇਗੇ, ਕੱਲ੍ਹ ਤੋਂ ਥੋੜ੍ਹੀ ਜਿਹੀ ਖੁਰਾਕ ਖਰੂਕ ਵੱਧ ਗਈ ਹੈਗੀ। ਬੋਲਣ 'ਚ ਵੀ ਫਰਕ ਆਉਂਦਾ, ਕਲੀਅਰ ਆਉਣ ਲੱਗ ਰਹੀ ਹੈ ਆਵਾਜ਼ ਪਹਿਲਾਂ ਤੋਂ।
ਸਾਨੂੰ ਬਿਲਕੁਲ ਨਹੀਂ ਸਮਝ ਆਉਂਦੀ, ਮੂੰਹ ਨਹੀਂ ਖੁੱਲਦਾ ਸੀ ਤਾਂ ਸਮਝ ਕਿੱਥੋਂ ਆਉਣੀ ਸੀ।
ਪਹਿਲਾਂ ਤਾਂ ਸਮਝ ਹੀ ਨਹੀਂ ਆਉਂਦੀ ਸੀ, ਤਿੰਨ ਤਿੰਨ ਚਾਰ ਚਾਰ ਵਾਰੀ, ਤਿੰਨ ਤਿੰਨ ਚਾਰ ਚਾਰ ਵਾਰੀ ਪੁੱਛਦੇ ਹੁੰਦੇ ਸੀ ਵੀ ਕੀ ਕਹਿਣੀ ਆ ਬੀਬੀ, ਕੀ ਕਹਿਣੀ ਬੀਬੀ, ਫਿਰ ਸਾਨੂੰ ਸਮਝ ਆਉਂਦੀ ਹੁੰਦੀ ਸੀਗੀ।
ਬਸ ਇੱਕ ਵਾਰ ਤੁਰਨ ਲੱਗ ਜਾਂਦੇ।
ਆਪਣੇ ਆਪ ਊਂ ਤੁਰ ਤਾਂ ਪੈਂਦੇ ਨੇ, ਪਰ ਥੋੜ੍ਹਾ ਸਹਾਰਾ ਰੱਖਣਾ ਪੈਂਦਾ ਨਾਲ। ਚਲੋ ਗਾਇਸ, ਹੁਣ ਬੀਬੀ ਦੇ ਆਪਣੇ ਹਾਲ ਚਾਲ ਤੁਹਾਨੂੰ ਸੁਣਾ ਤੇ ਆਗੇ, ਤੇ ਆਪਾਂ ਚੱਲਦੇ ਹੈਗੇ ਹੁਣ ਅੰਦਰ ਫਤਿਹ ਕੋਲੇ, ਫਤਿਹ ਉਠਾ ਲਈਏ, ਗਰਮੀ ਬਹੁਤ ਜ਼ਿਆਦਾ ਗਈ, ਤੇ ਪਹਿਲਾਂ ਬੀਬੀ ਨੂੰ ਅੰਦਰ ਵੀ ਕਰਨਾ ਗਾ। ਹੁਣ ਫਤਿਹ ਨੂੰ ਦੇਖ ਲਈ ਕੀ ਕਰ ਰਿਹਾ, ਦੇਖੋ ਆ ਪਿਆ,
ਹਾਸੀ ਆ ਰਹੀ ਆ, ਦੇਖੋ ਉਹ ਆ ਗਈ ਹਾਸੀ।
ਖੜਾ ਹੋ ਜਾ ਭਾਈ, ਐ ਨਹੀਂ ਡਰਾਮੇ ਕਰ ਕਰਕੇ ਚੱਲਦਾ ਕੰਮ। ਹੋ ਬੈਠਾ ਪਿਆ ਹੈਗਾ ਹੁਣ ਢਿੱਲਾ ਜਿਹਾ ਹੋਇਆ, ਪੇਪਰਾਂ ਦੇ ਵਿੱਚੋਂ ਨੰਬਰ ਘੱਟ ਆਏ ਨੇਗੇ, ਪੜ੍ਹਾਈ ਲਿਖਾਈ ਕਰਦੇ ਨਹੀਂ ਹੈਗੇ ਸਰ ਦੇ, ਟੀਵੀ ਟੀਵੀ ਟੀਵੀ। ਨਾਲੇ ਮੈਂ ਤਾਂ ਟੀਵੀ ਬੰਦ ਕਰਿਆ ਸੀ, ਉਹਨਾਂ ਨੂੰ ਕਿਹਾ ਸੀ ਮੈਂ ਟੀਵੀ ਬਿਲਕੁਲ ਬੰਦ ਕਰ ਦੇ, ਹੁਣ ਫੇਰ ਲਾਸਟ ਤੇ ਜਾ ਕੇ ਦਿਖਾਇਆ ਦੇਖਣ ਲੱਗ ਪਿਆ।
ਹੁਣ ਪੇਪਰਾਂ ਤੋਂ ਬਾਅਦ ਆਪੇ ਨਹੀਂ ਹਟਦਾ ਹੈਗਾ।
ਐ ਥੋੜ੍ਹੀ ਆਪੇ ਹਟਦਾ, ਇਹ ਤਾਂ ਕਹੂਗਾ, ਬਹੁਤ ਕੁਛ ਕਹੂਗਾ, ਉਹ ਤਾਂ ਆਪਾਂ ਨੇ ਦੇਖਣਾ ਹੁੰਦਾ ਵੀ ਬੱਚੇ ਨੂੰ ਕੀ ਦੇਣਾ ਕੀ ਨਹੀਂ ਦੇਣਾ। ਹੁਣ ਇਹਨੂੰ ਲਾਉਣਾ ਗਾ ਇਸ ਆਪਣੇ ਭਵਾਨੀਗੜ੍ਹ ਇੱਕ ਬਹੁਤ ਹੀ ਸਖਤ ਟਿਊਸ਼ਨ ਵਾਲਾ ਹੈਗਾ, ਥੱਪੜ ਲਾ ਲਾ ਕੇ ਪੜ੍ਹਾਉਂਦਾ ਗਾ ਉਹ, ਉਹਦੇ ਕੋਲ ਲਾਉਣਾ ਗਾ ਹੁਣ। ਹੁਣ ਇਹਨੂੰ ਆਊਗੀ ਅਕਲ ਟਿਕਾਣੇ, ਹੁਣ ਪਤਾ ਲੱਗੂ ਇਹਨੂੰ ਵੀ ਕਿਵੇਂ ਪੜ੍ਹਦੇ ਹੁੰਦੇ ਨੇਗੇ। ਹਾਲੇ ਤੱਕ ਤਾਂ ਇਹਦੇ ਨਾਲ ਚੱਲਦਾ ਸੀ ਨੋਰਮਲ, ਹੁਣ ਥੋੜ੍ਹੀ ਸਖਤਾਈ ਕਰਕੇ ਇਹਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰਾਂਗੇ, ਫੇਰ ਦੇਖਿਓ ਇਹਦਾ ਬਣਦਾ ਕੀ। ਅਗਲੀ ਦੱਸੇਂਗੇ ਕੀ ਟੀਚਰ ਹੈਗਾ ਉਹ?
ਪੰਕਜ ਸਰ।
ਭਵਾਨੀਗੜ੍ਹ 'ਚ ਟਿਊਸ਼ਨ ਨੇ, ਇਕੱਲਾ ਟਿਊਸ਼ਨ ਹੀ ਲਗਾਉਂਦੇ ਨੇ। ਟੀਚਰ ਨੇ ਉਹਨਾਂ ਨਾਮ ਪੰਪਨ ਸਰ ਆ ਹਨਾ। ਜੇ ਬੱਚੇ ਦੇ ਘੱਟ ਮਾਰਕਸ ਆਉਣ ਜਾਂ ਉਹ ਪੜ੍ਹਦੇ ਨਹੀਂ ਹੈਗੇ ਹਨਾ, ਸਾਡੇ ਕਲਾਸ 'ਚ ਵੀ ਕਈ ਬੱਚੇ ਆਉਂਦੇ ਨੇ, ਰੋ ਰੋ ਕੇ ਆਉਂਦੇ ਨੇ ਵੀ ਅਸੀਂ ਨਹੀਂ ਜਾਣਾ, ਅਸੀਂ ਨਹੀਂ ਜਾਣਾ।
ਪੜਨ ਲੱਗ ਜਾਂਦਾ ਜਾਂ ਫਿਰ ਉਹੀ ਕੁਛ ਰਹਿੰਦਾ?
ਹਾਂ, ਪੜ੍ਹਨ ਲੱਗ ਜਾਂਦੇ ਨੇ। ਨਲਾਇਕ ਜਵਾਕ ਜਾਂਦੇ ਹੁੰਦੇ ਸੀ, ਉਹ ਹੁਣ ਨਾ ਇੰਨਾ ਵਧੀਆ ਪੜ੍ਹਦੇ ਨੇ, ਉਹਨਾਂ ਦੇ 8 ਜਾਂ 9 ਮਾਰਕਸ ਆਉਂਦੇ ਨੇ ਹੁਣ 10 ਚੋਂ।
ਦੇਖ, ਇਹ ਬੰਦਾ ਹੈਗਾ ਸਾਡਾ ਜਿਹੜਾ, ਇਹ ਪਿਆਰ ਨਾਲ ਤਾਂ ਦੇਖੋ ਇਹਨੂੰ ਪੜ੍ਹਾ ਕੇ ਦੇਖ ਲਿਆ ਹੁਣ ਤੱਕ, ਪਿਆਰ ਪਿਊਰ ਨਾਲ ਤੇ ਇਹਦੇ ਪਾਸੋਂ ਸਮਝ ਹੀ ਨਹੀਂ ਆਉਂਦੀ ਹੈਗੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। ਹੁਣ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਕਿ ਖਤਮ। ਕੱਲ ਨੂੰ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਨਵੇਂ ਵਲੌਗ 'ਚ, ਨਾਲੇ ਬੀਬੀ ਦੀ ਇੰਪਰੂਵਮੈਂਟ ਤੁਹਾਨੂੰ ਹੁਣ ਅਸੀਂ ਦੱਸਦੇ ਰਹਾਂਗੇ। ਮਿਲਦੇ ਹਾਂ ਕੱਲ ਨੂੰ, ਤੱਕ ਵਾਸਤੇ bye bye.
Bye, good night.